ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਬੈੱਡ ਦਿਖਾ ਰਹੇ ਹਾਂ ਜੀ ਸਾਗਵਾਨ ਦੇ ਬਣੇ ਹੋਏ। ਦੇਖੋ, ਬਹੁਤ ਸੋਹਣੇ ਬੈੱਡ ਤਿਆਰ ਕੀਤੇ ਹੋਏ ਨੇ ਜੀ, ਸਿੰਪਲ ਜਿਹੀ ਲੁੱਕ ਆ। ਤੇ ਦੇਖੋ ਜੀ, ਇਸ ਸਾਈਡ ਤੋਂ ਹੀ ਖੁੱਲਦੇ ਨੇ, ਇਹ ਨਹੀਂ ਹੈਗਾ ਕਿ ਆਪਾਂ ਨੂੰ ਪੂਰਾ ਬੈੱਡ ਚੱਕਣ ਦੀ ਲੋੜ ਪਊਗੀ। ਬਹੁਤ ਸੋਹਣੇ ਬਣੇ ਹੋਏ ਨੇ ਜੀ। ਦੇਖੋ, ਤੁਸੀਂ ਆਪਦੀ ਰੂਮ ਦੀ ਡਿਕੋਰ ਇਸ ਤਰ੍ਹਾਂ ਕਰ ਸਕਦੇ ਹੋ। ਤੇ ਫੈਨ ਵੀ ਦੇਖੋ ਜੀ, ਕਿਸ ਕਿੰਨੇ ਸੋਹਣੇ ਫੈਨ ਨੇ। ਤੇ ਆਹ ਹੈਗਾ ਜੀ ਨੈਕਸਟ ਬੈੱਡ, ਇਹ ਵੀ ਸਾਗਵਾਨ ਦਾ ਬਣਿਆ ਹੋਇਆ, ਸਾਗਵਾਨ ਪਲੱਸ ਟਾਹਲੀ। ਦੇਖੋ, ਇਹ ਹੈਗਾ ਜੀ ਡਰੈਸਿੰਗ ਟੇਬਲ, ਇਹ ਵੀ ਹੈਗਾ ਜੀ ਸਾਗਵਾਨ ਦਾ। ਤੇ ਅਲਮੀਰਾ ਵੀ ਸੇਮ ਹੀ ਹੈ ਜੀ। ਤੇ ਪਰਦਿਆਂ ਦਾ ਕੰਬੀਨੇਸ਼ਨ ਚੈੱਕ ਕਰ ਸਕਦੇ ਹੋ। ਤੇ ਫੈਨ ਵੀ ਦੇਖੋ ਜੀ ਕਿੰਨਾ ਅਲੱਗ ਜਿਹਾ। ਤੇ ਆ ਵੀ ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ ਜੀ। ਦੇਖੋ, ਸਿੰਪਲ ਜਿਹੀ ਕਿਚਨ ਬਣਾਈ ਹੋਈ ਹੈ ਇਹਨਾਂ ਨੇ, ਸਟੇਅਰਸ ਨਾਲ ਹੀ ਦਿੱਤੀਆਂ ਹੋਈਆਂ ਨੇ। ਤੇ ਆ ਦੇਖੋ, ਹਰੇਕ ਚੀਜ਼ ਯੂਨੀਕ ਲੱਗੀ, ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ। ਤੇ ਝੂਮਰ ਵੀ ਬਹੁਤ ਸੋਹਣਾ ਲੱਗਿਆ ਹੋਇਆ ਜੀ। ਮੋਸਟਲੀ ਸਵਿਚ ਹੁੰਦੀ ਹੈ ਜਿਹੜੀ ਵਾਈਟ ਹੁੰਦੀ ਹੈ, ਇੱਥੇ ਬਲੈਕ ਹੈ ਜੀ, ਬਹੁਤ ਸੋਹਣੀ ਲੱਗਦੀ ਹੈ। ਤੇ ਆਹ ਚੀਜ਼ ਵੀ ਸਭ ਤੋਂ ਸੋਹਣੀ ਲੱਗੀ। ਦੇਖੋ, ਪੋਰਚ ਦੇ ਵਿੱਚ ਇਹਨਾਂ ਨੇ ਬਹੁਤ ਸੋਹਣਾ ਝੂਲਾ ਬਣਾਇਆ ਹੋਇਆ ਜੀ। ਆਪਾਂ ਸ਼ਾਮ ਨੂੰ ਚਾਹ ਵਗੈਰਾ ਪੀਣੀ ਹੈ ਤੇ ਬੈਠ ਕੇ ਆਰਾਮਦਾਰੀ ਨਾਲ ਪੀ ਸਕਦੇ ਹਾਂ। ਤੇ ਝੂਲਾ ਵੀ ਬਹੁਤ ਸੋਹਣਾ ਜੀ, ਹਰੇਕ ਚੀਜ਼ ਅਲੱਗ ਸੀ। ਤੁਸੀਂ ਦੱਸੋ ਤੁਹਾਨੂੰ ਕਿਵੇਂ ਲੱਗਿਆ ਇਹ ਵਾਲਾ ਜਿਹੜਾ ਸ਼ਾਰਟ ਜਿਹਾ ਹੋਮ ਟੂਰ ਹੈ? ਮੈਨੂੰ ਤਾਂ ਬਹੁਤ ਸੋਹਣਾ ਲੱਗਿਆ ਜੀ, ਗਰੀਨਰੀ ਵੀ ਬਹੁਤ ਸੀ। ਤੇ ਵੀਡੀਓ ਨੂੰ ਪਲੀਜ਼ ਲਾਈਕ ਜ਼ਰੂਰ ਕਰ ਦਿਓ।